ਆਪ ਲੇਹੁ ਤੁਮ ਕਥਾ ਸੁਧਾਰੀ।
ਸਵਈਆ। ਸੁਰ ਸੁਨਿਓ ਜਬ ਦੈਤਨ ਕੋ ਤਬ ਚੰਡ ਪ੍ਰਚੰਡ ਤਚੀ ਅੱਖੀਆਂ। ਹਰ ਧਿਆਨ ਛੁਟਿਓ ਮੁਨ ਕੋ ਸੁਨ ਕੈ ਧੁਨ ਟੂਟ ਖਗੇਸ ਗਈ ਪੱਖੀਆਂ। ਦ੍ਰਿਗ ਜਵਾਲ ਬੜੀ ਬੜਵਾਨਲ ਜਿਉ ਕਵਨੇ ਉਪਮਾ ਤੇ ਕੀ ਲਖੀਆਂ। ਸਭ ਛਾਰ ਪਇਓ ਦਲ ਦਾਨਵ ਕੋ ਜਿਮ ਕੂਮ ਹਲਾਹਲ ਕੀ ਮੱਖੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਚਰਨ ਸ਼ਰਨ ਵਿੱਚ ਸੁਭਾਏਮਾਨ ਹੋ ਕੇ ਗੁਰੂ ਕੀ ਅੰਮ੍ਰਿਤਮਈ ਗੁਰੂ ਕੀ ਬਾਣੀ ਦੇ ਲਾਹੇ ਪ੍ਰਾਪਤ ਕਰ ਰਹੇ ਹੋ।
ਫਤਿਹ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਿਤਾ ਜੀ ਮਹਾਰਾਜ ਬਾਜਾਂ ਵਾਲੇ ਸਰਬੰਸਦਾਨੀ ਦੇਗ ਤੇਗ ਦੇ ਧਨੀ ਮਹਾ ਤੇਜਸਵੀ ਸਤਿਗੁਰੂ ਜੀ ਨੇ ਬੜੀ ਪ੍ਰਚੰਡ ਬਾਣੀ ਦੀ ਰਚਨਾ ਕੀਤੀ ਹੈ ਸ੍ਰੀ ਚੰਡੀ ਚਰਿੱਤਰ ਦੀ। ਚੰਡੀ ਚਰਿੱਤਰ ਦਾ ਜੋ ਇਹ ਅਧਿਆਇ ਹੈ, ਇਹ ਆਪ ਜੀ ਕਥਾ ਸਰਵਣ ਕਰ ਚੁੱਕੇ ਹੋ ਕਿ ਪਿਛਲੇ ਅਧਿਆਇ ਵਿੱਚ ਧੂਮਰ ਨੈਣ, ਜਿਹਦੀਆਂ ਅੱਖਾਂ ਧੂੰਏਂ ਵਰਗੀਆਂ ਸਨ, ਉਹ ਸੁੰਭ ਨਿਸੁੰਭ ਨੇ ਚੰਡੀ ਨਾਲ ਯੁੱਧ ਕਰਨ ਵਾਸਤੇ ਭੇਜਿਆ, ਪਰ ਉਹ ਚੰਡੀ ਦੇ ਹੱਥੋਂ ਮਾਰਿਆ ਗਿਆ। ਜਦੋਂ ਬਹੁਤ ਜ਼ਿਆਦਾ ਇਹ ਦੁੱਖ ਦੀ ਖਬਰ ਮਿਲੀ ਹੈ, ਸੁੰਭ ਨਿਸੁੰਭ ਨੇ ਉਸ ਵੇਲੇ ਕੀ ਐਕਸ਼ਨ ਲਿਆ ਹੈ, ਉਹ ਕਥਾ ਅਗਲੇ ਅਧਿਆਏ ਵਿੱਚ ਚੰਡੀ ਚਰਿੱਤਰ ਦੇ ਚੌਥੇ ਅਧਿਆਏ ਵਿੱਚ ਸਰਵਣ ਕਰੀਏ। ਮਨ ਬਿਰਤੀਆਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਨਿਰੰਕਾਰ ਸਰੂਪ, ਉਹਨਾਂ ਦੀ ਆਦਿ ਸ਼ਕਤੀ ਸ੍ਰੀ ਭਗਵਤੀ ਜੀ ਸਹਾਇ, ਧੰਨ ਮਾਤਾ ਸਾਹਿਬ ਦੇਵਾਂ ਜੀ ਦੇ ਚਰਨਾਂ ਦਾ ਧਿਆਨ ਧਰੀਏ ਔਰ ਬੜੇ ਪ੍ਰੇਮ ਨਾਲ ਸ਼ਰਧਾ ਨਾਲ ਕਲਗੀਧਰ ਪਾਤਸ਼ਾਹ ਜੀ ਦੇ ਸਰੂਪ ਨੂੰ ਆਪਣੇ ਚਿੰਤਨ ਚ ਲਿਆਂਦਿਆਂ ਹੋਇਆਂ ਆਖੀਏ, ਸਤਨਾਮ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ
ਸ੍ਰੀ ਸਾਹਿਬ ਜੀ। ਸਵਈਆ। ਸੁਰ ਸੁਨਿਓ ਜਬ ਦੈਤਨ ਕੋ ਤਬ ਚੰਡ ਪ੍ਰਚੰਡ ਤਚੀ ਅੱਖੀਆਂ।
ਜਦੋਂ ਦੈਂਤਾਂ ਨੇ ਬੜਾ ਰੌਲਾ ਪਾਇਆ, ਮਾਰ ਲੋ ਮਾਰ ਲੋ ਕਰਦੇ ਤੇ ਬੜਾ ਹੱਲਾ ਗੁੱਲਾ ਕਰਦੇ, ਉਹਨਾਂ ਦੀ ਆਵਾਜ਼ਾਂ, ਉਹਨਾਂ ਦੀਆਂ ਚੀਕਾਂ ਸੁਣ ਕੇ, ਉਹਨਾਂ ਦਾ ਸ਼ੋਰ ਸੁਣ ਕੇ ਚੰਡੀ ਨੂੰ ਰੋਹ ਚੜ ਗਿਆ।
ਕ੍ਰੋਧ ਵਿੱਚ ਆ ਗਈ ਤੇ ਤਚੀ ਅੱਖੀਆਂ ਦਾ ਮਤਲਬ ਅੱਖਾਂ ਲਾਲ ਹੋ ਗਈਆਂ ਗੁੱਸੇ ਦੇ ਨਾਲ, ਵੀਰਤਾ ਦੇ ਨਾਲ ਚੰਡੀ ਲਾਲੋ ਲਾਲ ਹੋ ਗਈ।
ਹਰ ਧਿਆਨ ਛੁਟਿਓ ਮਨ ਕੋ ਸੁਨ ਕੈ ਧੁਨ ਟੂਟ ਖਗੇਸ ਗਈ ਪੱਖੀਆਂ।
ਦੇਵੀ ਦਾ ਜੈਕਾਰਾ ਸੁਣ ਕੇ, ਉਹਦੀ ਆਵਾਜ਼ ਸੁਣ ਕੇ, ਉਹਦੀ ਟਣਕਾਰ ਸੁਣ ਕੇ, ਉਹਦੇ ਤੀਰਾਂ ਦੀ, ਉਹਦੀਆਂ ਤੇਗਾਂ ਦੀ ਲਿਸ਼ਕ ਵੇਖ ਕੇ, ਉਹਨਾਂ ਦੇ ਢਾਲਾਂ ਤਲਵਾਰਾਂ ਤੇ ਖੜਕਦੇ ਵਾਰਾਂ ਨੂੰ ਸੁਣ ਕੇ, ਹਰ ਧਿਆਨ ਛੁਟਿਓ ਮਨ ਕੋ ਸੁਣ ਕੇ ਧੁਨ। ਕਹਿੰਦੇ ਜਦੋਂ ਉਹਨਾਂ ਦੀ ਧੁਨੀ ਸੁਣਾਈ ਦਿੱਤੀ, ਉਹ ਜੰਗ ਦੀ ਉਹ ਸ਼ੇਰਨਾਦ ਸਿੰਘਨਾਦ ਸਰਵਣ ਕੀਤਾ, ਤਾਂ ਉਸ ਵੇਲੇ ਸ਼ਿਵਜੀ ਮਹਾਰਾਜ ਵੀ ਆਪਣੇ ਧਿਆਨ ਚੋਂ ਜਾਗ ਪਏ। ਉਹਨਾਂ ਦੀ ਵੀ ਬਿਰਤੀ ਬਾਹਰ ਮੁਖੀ ਹੋਈ। ਹਰ ਧਿਆਨ ਛੁਟਿਓ, ਜਿਹੜੇ ਅੰਤਰਮੁਖੀ ਬਿਰਤੀ ਕਰਕੇ ਬੈਠੇ ਸਨ, ਬ੍ਰਹਮ ਧਿਆਨ ਵਿੱਚ ਬੈਠੇ ਸਨ ਸ਼ਿਵਜੀ ਮਹਾਰਾਜ, ਉਹਨਾਂ ਦਾ ਵੀ ਯੁੱਧ ਵੱਲ ਧਿਆਨ ਹੋਇਆ ਤੇ ਰਿਸ਼ੀਆਂ ਮੁਨੀਆਂ ਦਾ ਧਿਆਨ ਵੀ ਸਾਰਿਆਂ ਦਾ ਇਸ ਯੁੱਧ ਵੱਲ ਹੋ ਗਿਆ। ਟੂਟ ਖਗੇਸ਼ ਗਈ ਪੱਖੀਆਂ, ਜਿਹੜਾ ਸਭ ਤੋਂ ਬਲੀ ਪੰਛੀਆਂ ਦਾ ਰਾਜਾ ਗਰੜ ਹੈ, ਉਹਦੇ ਵੀ ਖੰਭ ਟੁੱਟ ਗਏ। ਕਹਿੰਦੇ ਇੰਨੇ ਜ਼ੋਰ ਨਾਲ ਸਿੰਘ ਨਾਦ ਕੀਤਾ ਨਾ ਵੀ ਗਰੜ ਦੇ ਵੀ ਖੰਭ ਟੁੱਟ ਗਏ ਹਨ।
ਦ੍ਰਿਗ ਜਵਾਲ ਬੜੀ ਬੜਵਾਨਲ ਜਿਉ ਕਵਨੇ ਉਪਮਾ ਤਹਿ ਕੀ ਲਖੀਆਂ।
ਕਹਿੰਦੇ ਚੰਡੀ ਦੀਆਂ ਅੱਖਾਂ ਇੰਨੀਆਂ ਲਾਲ ਹੋ ਗਈਆਂ, ਉਹਦੀਆਂ ਅੱਖਾਂ ਦੀ ਅੱਗ ਇੰਨੀ ਜ਼ਿਆਦਾ ਭੜਕ ਗਈ, ਇੰਨਾ ਤੇਜ਼ ਪ੍ਰਤਾਪ ਉਹਦਾ ਵੱਧ ਗਿਆ। ਕਵੀਰਾਜ ਮਹਾਰਾਜ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਜੀ ਉਹਦੀ ਉਪਮਾ ਇਉਂ ਬਿਆਨ ਕਰਦੇ ਹਨ।
ਸਭ ਛਰ ਪਇਓ ਦਲ ਦਾਨਵ ਕੋ ਜਿਮ ਘੂਮ ਹਲਾਹਲ ਕੀ ਮੱਖੀਆਂ।
ਚੰਡੀ ਦੇ ਕ੍ਰੋਧ ਨਾਲ, ਚੰਡੀ ਦੇ ਨੇਤਰਾਂ ਦੇ ਤੇਜ਼ ਪ੍ਰਤਾਪ ਨਾਲ ਦਾਨਵਾਂ ਦਾ ਸਾਰਾ ਦਲ ਸੁਆਹ ਬਣ ਗਿਆ। ਕਹਿੰਦੇ ਜਿਵੇਂ ਇੱਕ ਜ਼ਹਿਰ ਹੁੰਦਾ, ਉਹ ਜੇ ਆਪਾਂ ਛਿੜਕਾ ਦਈਏ ਤੇ ਮੱਖੀਆਂ ਉਹਦੇ ਹਵਾ ਦੇ ਨਾਲ ਹੀ ਉੱਤੇ ਆ ਕੇ ਡਿੱਗਦੀਆਂ ਜਾਂਦੀਆਂ ਨੇ ਤੇ ਮਰਦੀਆਂ ਜਾਂਦੀਆਂ ਨੇ। ਉਹਨੂੰ ਘੂਮ ਹਲਾਹਲ ਕਹਿੰਦੇ ਨੇ। ਘੂਮ ਹਲਾਹਲ ਦਾ ਮਤਲਬ ਹੈ ਵੀ ਜ਼ਹਿਰ, ਹਲਾਹਲ ਤਾਂ ਜ਼ਹਿਰ ਨੂੰ ਕਹਿੰਦੇ ਨੇ, ਤੇ ਉਹਦੀ ਜਿਹੜੀ ਗੰਧ ਹੈ, ਜਿਹੜੀ ਉਹਦੀ ਸਮੈਲ ਹੈ, ਉਹ ਮੱਛੀਆਂ ਨੂੰ ਘੂਮ ਕੇ ਥੱਲੇ ਸੁੱਟ ਦਿੰਦੀ ਹੈ ਮੱਖੀਆਂ ਨੂੰ। ਜਿਵੇਂ ਮੱਖੀਆਂ ਕਹਿੰਦੇ ਵੀ ਜ਼ਹਿਰ ਦੀ ਹਵਾ ਦੇ ਨਾਲ ਹੀ ਬੇਹੋਸ਼ ਹੋ ਜਾਂਦੀਆਂ ਨੇ, ਖੁਮਾਰੀ ਦੇ ਨਾਲ ਨਾਸ ਹੋ ਜਾਂਦੀਆਂ ਨੇ, ਇਸ ਤਰ੍ਹਾਂ ਚੰਡੀ ਦੇ ਤੇਜ ਪ੍ਰਤਾਪ ਦੇ ਨਾਲ ਸਾਰੇ ਦਾਨਵ ਜਿਹੜੇ ਨੇ ਉਹ ਨਾਸ ਹੋ ਗਏ ਨੇ।
ਦੋਹਰਾ। ਔਰ ਸਕਲ ਸੈਨਾ ਜਰੀ ਬਚਿਓ ਸੋ ਏਕੈ ਪ੍ਰੇਤ।
ਚੰਡੀ ਨੇ ਜਦੋਂ ਆਪਣੀਆਂ ਅੱਖਾਂ ਲਾਲ ਕਰਕੇ ਕ੍ਰੋਧ ਦੀ ਅਗਨੀ ਨਾਲ ਸਾੜ ਦਿੱਤੇ ਨਾ ਸਾਰੇ ਦੈਂਤ, ਔਰ ਸਕਲ ਸੈਨਾ ਜਰੀ, ਸਾਰੀ ਦੈਂਤਾਂ ਦੀ ਫੌਜ ਸੜ ਗਈ।
ਇੱਕ ਨੂੰ ਬਚਾ ਲਿਆ। ਬਚਿਓ ਸੋ ਇੱਕ ਹੈ ਪ੍ਰੇਤ, ਇੱਕ ਦੈਂਤ, ਪ੍ਰੇਤ ਮੈਨੇ ਜਿਹਦੀ ਬਿਰਤੀ ਪ੍ਰੇਤਾਂ ਵਾਲੀ ਹੈ, ਦੈਂਤ ਉਹ ਬਚ ਗਿਆ।
ਚੰਡ ਬਚਾਇਓ ਜਾਨ ਕੈ ਔਰਨ ਮਾਰਨ ਹੇਤ।
ਚੰਡੀ ਨੇ ਉਹਨੂੰ ਜਾਣ ਕੇ ਛੱਡ ਦਿੱਤਾ ਵੀ ਇਹ ਜਾ ਕੇ ਦੱਸੇਗਾ ਸੁੰਭ ਨੂੰ ਤੇ ਫੌਜਾਂ ਹੋਰ ਆਣਗੀਆਂ, ਫਿਰ ਉਹਨਾਂ ਨੂੰ ਇਕੱਠਿਆਂ ਉਹਨਾਂ ਨੂੰ ਵੀ ਮਾਰਾਂਗੀ। ਸੋ ਇਸ ਤਰ੍ਹਾਂ ਜਾਣ ਬੁੱਝ ਕੇ ਚੰਡੀ ਨੇ ਉਸ ਨੂੰ ਬਚਾ ਲਿਆ, ਉਹਨੂੰ ਨਹੀਂ ਮਰਨ ਦਿੱਤਾ।
ਭਾਜ ਨਿਸਾਚਰ ਮੰਦ ਮਤ ਕਹੀ ਸੁੰਭ ਪਹਿ ਜਾਏ।
ਉਹ ਨਿਸਾਚਰ ਜਿਹੜੇ ਸਾਧ ਸੰਗਤ ਜੀ ਰਾਤ ਨੂੰ ਚੱਲਦੇ ਨੇ, ਉਹਨਾਂ ਨੂੰ ਕਹਿੰਦੇ ਨਿਸਾਚਰ। ਨਿਸ਼ਾ ਕਹਿੰਦੇ ਰਾਤ ਨੂੰ, ਚਰ ਮੈਨੇ ਵਿਚਰਨ ਵਾਲੇ, ਜਿਹੜੇ ਰਾਤ ਨੂੰ ਚੋਰੀਆਂ ਕਰਦੇ ਆ, ਡਾਕੇ ਮਾਰਦੇ ਆ, ਆਵਾਰਾਗਰਦੀ ਕਰਦੇ ਆ, ਸ਼ਰਾਬਾਂ ਪੀਂਦੇ ਆ, ਬਿਨਾਂ ਕੰਮ ਦੇ ਐਵੇਂ ਸੜਕਾਂ ਤੇ ਘੁੰਮਦੇ ਫਿਰਦੇ ਆ, ਉਹਨਾਂ ਨੂੰ ਨਿਸ਼ਾਚਰ ਕਹਿੰਦੇ ਆ। ਰਾਤ ਨੂੰ ਮਹਾਰਾਜ ਦਾ ਹੁਕਮ ਹੈ ਵੀ ਬਾਰਾਂ ਕੁ ਵਜੇ ਤੱਕ ਦੇ ਸਿੰਘ ਆਰਾਮ ਕਰੇ, ਕੀਰਤਨ ਸੋਹਿਲੇ ਦਾ ਪਾਠ ਅੱਠ ਨੌ ਵਜੇ ਕਰਕੇ ਬਿਰਾਜ ਜਾਵੇ ਟਾਈਮ ਨਾਲ ਹੀ, ਤੇ ਸਵੇਰੇ ਇੱਕ ਦੋ ਵਜੇ ਉੱਠ ਕੇ ਇਸ਼ਨਾਨ ਕਰੇ, ਕਿਉਂਕਿ ਉਦੋਂ ਦੇਵਤਿਆਂ ਦਾ ਸਮਾਂ ਹੋ ਜਾਂਦਾ। ਤੋ ਜਿਹੜਾ ਰਾਤ ਨੂੰ ਵਿਚਰਨ ਵਾਲੇ ਉੱਲੂ ਹਨ, ਚੋਰ ਹਨ, ਠੱਗ ਹਨ, ਉਹ ਸਾਰੇ ਨਿਸ਼ਾਚਰ ਦੀ ਕੈਟਾਗਰੀ ਚ ਆਉਂਦੇ ਹਨ। ਉਹ ਜਿਹੜਾ ਮਾੜੀ ਬੁੱਧੀ ਵਾਲਾ ਨਿਸ਼ਾਚਰ ਮੰਦਮਤ ਸੀ ਨਾ ਦੈਂਤ, ਉਸ ਕਹੀ ਸੁੰਭ ਪੈ ਜਾਏ, ਉਹਨੇ ਜਾ ਕੇ ਸੁੰਭ ਨੂੰ ਦੱਸਿਆ।
ਤੁਮਰ ਨੈਣ ਸੈਨਾ ਸਹਿਤ ਡਾਰਿਓ ਚੰਡ ਖਪਾਏ।
ਕਹਿਣ ਲੱਗਾ, ਮਹਾਰਾਜ ਜੀ ਬੜੀ ਦੁੱਖ ਦੀ ਖਬਰ ਲੈ ਕੇ ਆਇਆ, ਸਾਡੀ ਸਾਰੀ ਫੌਜ ਜਿਹੜੀ ਧੂਮਰ ਨੈਣ ਦੇ ਨਾਲ ਗਈ ਸੀ, ਧੂਮਰ ਨੈਣ ਸਮੇਤ ਮਾਰੀ ਗਈ ਹੈ।
ਸਕਲ ਕਟੇ ਭਟ ਕਟਕ ਕੇ ਪਾਇਖ ਰਥ ਹੈ ਕੁੰਭ।
ਸਾਰੀ ਫੌਜ ਦੇ ਸੂਰਮੇ ਮੈਦਾਨੇ ਜੰਗ 'ਚ ਟੋਟੇ ਟੋਟੇ ਹੋ ਕੇ ਮਰ ਗਏ ਹਨ, ਕੱਟੇ ਗਏ ਹਨ। ਕਟਕ ਮੈਨੇ ਫੌਜ, ਸਕਲ ਕਟੇ ਭੱਟ ਕਟਕ ਕੇ, ਭੱਟ ਕਹਿੰਦੇ ਸੂਰਮੇ, ਸਾਰੇ ਫੌਜ ਦੇ ਸੂਰਮੇ ਕੱਟ ਦਿੱਤੇ ਚੰਡੀ ਨੇ। ਪਾਇਕ ਰਥ ਹੈ ਕੁੰਭ, ਪਾਇਕ ਕਹਿੰਦੇ ਨੇ ਪੈਦਲ, ਤੇ ਰਥ ਰਥਾਂ ਦੇ ਸਵਾਰ ਜਿਹੜੇ ਪੈਦਲ ਸਨ ਉਹ ਵੀ ਮਾਰ ਦਿੱਤੇ, ਜਿਹੜੇ ਰਥਾਂ ਦੇ ਸਵਾਰ ਉਹ ਵੀ ਮਾਰ ਦਿੱਤੇ। ਹੈ ਕਹਿੰਦੇ ਨੇ ਘੋੜੇ ਨੂੰ, ਜਿਹੜੇ ਘੋੜ ਸਵਾਰ ਉਹ ਵੀ ਮਾਰ ਦਿੱਤੇ। ਤੇ ਕੁੰਭ ਕਹਿੰਦੇ ਨੇ ਹਾਥੀ ਨੂੰ, ਜਿਹੜੇ ਹਾਥੀਆਂ ਵਾਲੇ ਯੋਧੇ ਸਨ, ਹਾਥੀਆਂ ਦੇ ਸਵਾਰ, ਉਹ ਵੀ ਚੰਡੀ ਨੇ ਸੁਆਹ ਕਰ ਛੱਡੇ ਹਨ।
ਯੋ ਸੁਨ ਬਚਨ ਅਚਰਜ ਹੈ ਕੋਪ ਕੀਓ ਨ੍ਰਿਪ ਸੁੰਭ।
ਆਪਣੀ ਫੌਜ ਦੇ ਮਾਰੇ ਜਾਣ ਦੀ ਇਹ ਦੁੱਖ ਭਰੀ ਖਬਰ ਸੁਣ ਕੇ ਰਾਜਾ ਸੁੰਭ ਨੂੰ ਕ੍ਰੋਧ ਚੜ ਗਿਆ, ਗੁੱਸਾ ਚੜ ਗਿਆ।
ਦੋਹਰਾ। ਚੰਡ ਮੁੰਡ ਦ્વੈ ਦੈਤ ਤਬ ਲੀਨੇ ਸੁੰਭ ਹਕਾਰ।
ਤਾਂ ਫਿਰ ਚੰਡ ਮੁੰਡ ਨਾਂ ਦੇ ਦੋ ਵੱਡੇ ਬਲੀ ਦੈਂਤ, ਉਹਨਾਂ ਨੂੰ ਯਾਦ ਕੀਤਾ ਸੁੰਭ ਨੇ, ਕਹਿਣ ਲੱਗਾ ਉਹਨਾਂ ਨੂੰ ਬੁਲਾਓ, ਉਹ ਬੜੇ ਬਲੀ ਨੇ, ਬੜੇ ਯੋਧੇ ਨੇ, ਉਹ ਚੰਡੀ ਨਾਲ ਯੁੱਧ ਕਰਨਗੇ। ਚੰਡ ਤੇ ਮੁੰਡ ਬੜੇ ਮਹਾਨ ਯੋਧੇ ਸੈਨਾਪਤੀ ਦਲਾਂ ਦੇ ਮੋਹਰੀ, ਉਹ ਸੱਦ ਲਏ।
ਚਲ ਆਏ ਨਿਰਪ ਸਭਾ ਮਹਿ ਕਰ ਲੀਨੇ ਅਸਟਾਰ।
ਚੰਡ ਮੁੰਡ ਢਾਲ ਤਲਵਾਰ ਸਜਾ ਕੇ ਰਾਜੇ ਦੀ ਸਭਾ 'ਚ ਆ ਗਏ।
ਅਬ ਬੰਧਨ ਦੋਨੋਂ ਕੀਓ ਬੈਠਾਏ ਨਿਰਪ ਤੀਰ।
ਆ ਰਾਜੇ ਨੇ ਆ ਕੇ, ਜਦੋਂ ਦੋਵਾਂ ਨੇ ਆ ਕੇ ਰਾਜੇ ਨੂੰ ਅਭਿਵੰਦਨਾ ਕੀਤੀ ਤੇ ਉਹਨਾਂ ਨੂੰ ਕੋਲ ਬਿਠਾ ਲਿਆ।
ਪਾਨ ਦਏ ਮੁਖ ਤੇ ਕਹਿਓ ਤੁਮ ਦੋਨੋਂ ਮਮ ਬੀਰ।
ਜਲ ਪਾਣੀ ਛਕਾਇਆ, ਪਾਨਾਂ ਦਾ ਬੀੜਾ ਪੇਸ਼ ਕੀਤਾ। ਪੁਰਾਣੇ ਜ਼ਮਾਨੇ 'ਚ ਸੂਰਮਿਆਂ ਦੇ ਅੱਗੇ ਪਾਨਾਂ ਦਾ ਬੀੜਾ ਰੱਖ ਦਿੰਦੇ ਸਨ। ਇਹਨੂੰ ਚਬਾ ਕੇ ਤਲਵਾਰ ਚੁੱਕ ਕੇ ਮਿਆਨ 'ਚ ਕਰਨੀ ਤੇ ਮੈਦਾਨੇ ਜੰਗ ਨੂੰ ਜਾਣਾ। ਤੋ ਜਦੋਂ ਰਾਜੇ ਸੁੰਭ ਨੇ ਇਹਨਾਂ ਦੋਵਾਂ ਨੂੰ ਬੁਲਾਇਆ, ਚੰਡ ਤੇ ਮੁੰਡ ਨੂੰ, ਪਾਨਾਂ ਦਾ ਬੀੜਾ ਦੇ ਕੇ ਆਖਿਆ, ਤੁਸੀਂ ਮੇਰੇ ਸੂਰਮੇ ਹੋ, ਤੁਮ ਦੋਨੋਂ ਮਮ ਵੀਰ, ਤੁਸੀਂ ਮੇਰੇ ਬਲੀ ਯੋਧੇ ਹੋ।
ਨਿਜ ਕਟ ਕੋ ਫੈਂਟਾ ਦਿਓ ਅਰ ਜਮ ਧਰ ਕਰਵਾਰ।
ਤੇ ਆਪਣੀ ਲੱਕ ਦਾ ਜਿਹੜਾ ਕਮਰ ਕਸਾ ਸੀ ਨਾ, ਜਿਹੜਾ ਸੁੰਭ ਨੇ ਆਪਣੀ ਲੱਕ ਨੂੰ ਬੜਾ ਮਹਿੰਗਾ ਕੀਮਤੀ ਕਮਰ ਕਸਾ ਲਾਇਆ ਹੋਇਆ ਸੀ, ਉਹ ਕਹਿੰਦੇ ਕਮਰ ਕਸਾ ਆਪਣੇ ਵਾਲਾ ਦਿੱਤਾ ਤੇ ਆਪਣੇ ਕਮਰ ਕਸੇ ਦੀ ਕਟਾਰ ਵੀ ਦਿੱਤੀ ਤੇ ਆਪਣੇ ਗਾਤਰੇ ਦੀ ਤਲਵਾਰ ਵੀ ਦਿੱਤੀ।
ਲਿਆਵੋ ਚੰਡੀ ਬਾਂਧ ਕੈ ਨਾਤਰ ਡਾਰੋ ਮਾਰ।
ਕਹਿਣ ਲੱਗਾ ਚੰਡ ਮੁੰਡ, ਜਾਂ ਤਾਂ ਚੰਡੀ ਨੂੰ ਬੰਨ੍ਹ ਕੇ ਲਿਆਣਾ, ਕੈਦ ਕਰਕੇ ਲਿਆਣਾ, ਜਾਂ ਉਹਨੂੰ ਮਾਰ ਕੇ ਉਹਦਾ ਸਿਰ ਵੱਢ ਕੇ ਲਿਆਣਾ। ਪਹਿਲੀ ਸ਼ਰਤ ਹੈ ਵੀ ਮੈਂ ਉਹਨੂੰ ਜਿਉਂਦੀ ਵੇਖਣਾ ਚਾਹੁੰਦਾ, ਤੁਸੀਂ ਉਹਨੂੰ ਬੰਨ੍ਹ ਕੇ ਲਿਆਓ ਮੇਰੇ ਕੋਲ, ਤੇ ਜੇ ਨਹੀਂ ਕਾਬੂ ਆਉਂਦੀ ਤਾਂ ਜਾਨ ਤੋਂ ਮਾਰ ਦਿਓ, ਸਿਰ ਲਾਹ ਦਿਓ ਉਹਦਾ।
ਸਵਈਆ। ਕੋਪ ਚੜੇ ਰਣ ਚੰਡ ਮੁੰਡ ਸੁ ਲੈ ਚਤੁਰੰਗਨ ਸੈਨ ਭਲੀ।
ਕਹਿੰਦੇ ਚੰਡ ਤੇ ਮੁੰਡ ਚਤੁਰੰਗਨੀ ਸੈਨਾ ਲੈ ਕੇ, ਹਾਥੀ ਘੋੜੇ ਪੈਦਲ ਤੇ ਰੱਥਾਂ ਦੀ ਫੌਜ ਲੈ ਕੇ ਗੁੱਸੇ 'ਚ ਆ ਕੇ ਚੱਲ ਪਏ।
ਤਬ ਸੇਸ ਕੇ ਸੀਸ ਧਰਾ ਲਰਜੀ ਜਨ ਮਧ ਤਰੰਗਨ ਨਾਵ ਹਲੀ।
ਕਹਿੰਦੇ ਸ਼ੇਸ਼ ਨਾਗ ਦੇ ਸੀਸ ਤੇ ਜਿਹੜੀ ਧਰਤੀ ਹੈ ਨਾ, ਉਹ ਏਦਾਂ ਥਰ ਥਰ ਕੰਬਣ ਲੱਗ ਪਈ ਉਸ ਵੇਲੇ। ਇੰਨੀ ਜ਼ਿਆਦੀਆਂ ਫੌਜਾਂ ਚੰਡ ਮੁੰਡ ਦੇ ਨਾਲ ਚੜ੍ਹੀਆਂ ਜਦੋਂ ਘੋੜਿਆਂ ਤੇ, ਤੇ ਕਹਿੰਦੇ ਧਰਤੀ ਵੀ ਜਿਹੜੀ ਹੈ ਨਾ ਸ਼ੇਸ਼ ਨਾਗ ਦੇ ਸੀਸ ਦੇ ਉੱਤੇ ਟਿਕੀ ਹੋਈ ਹੈ, ਉਹਦੇ ਸੀਸ ਤੋਂ ਹਿੱਲਣ ਲੱਗ ਪਈ। ਏਦਾਂ ਲੱਗਦਾ ਸੀ ਜਿਵੇਂ ਪਾਣੀ ਦੇ ਵਿੱਚ ਨੌਕਾ ਬੇੜੀ ਉਹ ਭਾਰ ਦੇ ਨਾਲ ਏਦਾਂ ਏਦਾਂ ਹਿੱਲਦੀ ਹੋਵੇ, ਏਦਾਂ ਧਰਤੀ ਹਿੱਲ ਰਹੀ ਸੀ।
ਖੁਰ ਬਜਨ ਧੁਰ ਉਡੀ ਨਭ ਕੋ ਕਵ ਕੇ ਮਨ ਤੇ ਉਪਮਾ ਨ ਟਲੀ।
ਘੋੜਿਆਂ ਦੇ ਖੁਰਾਂ ਦੇ ਨਾਲ ਇੰਨੀ ਧੂੜ ਉੱਡ ਕੇ ਅਸਮਾਨ ਨੂੰ ਚੱਲੀ ਕਹਿੰਦੇ ਮੇਰੇ ਮਨ ਵਿੱਚ ਉਪਮਾ ਐਸੀ ਆਈ ਹੈ ਵੀ ਜਿਹਨੂੰ ਮੈਂ ਛੱਡ ਨਹੀਂ ਸਕਦਾ, ਟਲੀ ਨਹੀਂ, ਭਾਵ ਮੈਂ ਉਹਨੂੰ ਦੇਣੀ ਦੇਣੀ ਹੈ ਉਪਮਾ, ਮੇਰੇ ਮਨ ਤੋਂ ਉਹ ਉਪਮਾ ਟਲਦੀ ਨਹੀਂ, ਉਹ ਮੈਂ ਬਿਆਨ ਕਰਦਾ ਹਾਂ। ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹਨ,
ਭਵ ਭਰ ਅਪਰ ਨਿਵਾਰਨ ਕਉ, ਧਰਨੀ ਮਾਨੋ ਬ੍ਰਹਮ ਕੇ ਲੋਕ ਚਲੀ।
ਧਰਤੀ ਦਾ ਬਹੁਤ ਵੱਡਾ ਭਾਰ ਦੂਰ ਕਰਨ ਵਾਸਤੇ, ਜਗਤ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਮਾਨੋ ਧਰਤੀ ਜਿਹੜੀ ਹੈ ਨਾ, ਉਹ ਬ੍ਰਹਮ ਲੋਕ ਨੂੰ ਪੁਕਾਰ ਕਰਨ ਚੱਲੀ ਹੈ। ਧਰਤੀ ਡੋਲੀ ਹੈ ਨਾ ਜਦੋਂ, ਉਹ ਕਹਿੰਦੇ ਕਿਉਂ ਏਦਾਂ ਚੱਲੀ ਹੈ, ਕਿਉਂ ਹਿੱਲੀ ਹੈ, ਕਿਉਂ ਧੂ ਘੋੜਿਆਂ ਦੇ ਪੈਰਾਂ ਦੇ ਨਾਲ ਜਿਹੜੀ ਧੂੜ ਉੱਡ ਕੇ ਅਸਮਾਨ ਨੂੰ ਜਾ ਰਹੀ ਹੈ। ਉਹ ਕਹਿੰਦੇ ਸਾਡਾ ਖਿਆਲ ਹੈ ਵੀ ਧਰਤੀ ਉੱਡ ਕੇ ਜਾ ਰਹੀ ਹੈ, ਵੀ ਬ੍ਰਹਮ ਲੋਕ ਵਿੱਚ ਜਾ ਕੇ ਪੁਕਾਰ ਕਰਾਂ ਕਿ ਦੈਂਤਾਂ ਨੇ ਧਰਤੀ ਤੇ ਬੜਾ ਭਾਰ ਪਾਇਆ ਹੋਇਆ। ਹਾਂਜੀ।
ਦੋਹਰਾ। ਚੰਡ ਮੁੰਡ ਦੈਤਨ ਦੁਹੋ, ਸਬਲ ਪ੍ਰਬਲ ਦਲ ਲੀਨ।
ਦੋਵਾਂ ਦੈਂਤਾਂ ਨੇ, ਚੰਡ ਨੇ, ਮੁੰਡ ਨੇ, ਬੜਾ ਸੂਰਮਿਆਂ ਦਾ, ਬਲੀਆਂ ਦਾ, ਯੋਧਿਆਂ ਦਾ ਦਲ, ਪਰਬਲ ਦਲ ਆਪਣੇ ਨਾਲ ਲੈ ਲਿਆ।
ਨਿਕਟ ਜਾਏ ਗਿਰ ਘੇਰ ਕੈ, ਮਹਾ ਕੁਲਾਹਲ ਕੀਨ।
ਤੇ ਪਹਾੜ ਦੇ ਆਲੇ ਦੁਆਲੇ ਜਾ ਕੇ ਰੌਲਾ ਪਾਉਣ ਲੱਗ ਪਏ, ਜਿੱਥੇ ਚੰਡੀ ਦਾ ਵਾਸਾ ਕੈਲਾਸ਼ ਪਰਬਤ ਉੱਤੇ, ਉਹਦੇ ਲਾਗੇ ਜਾ ਜਾ ਕੇ ਪਹਾੜ ਨੂੰ ਘੇਰ ਕੇ ਤੇ ਸ਼ੋਰ ਸ਼ਰਾਬਾ ਕਰਦੇ ਹਨ।
ਸਵਈਆ। ਜਬ ਕਾਨ ਸੁਨੀ ਧੁਨ ਦੈਤਨ ਕੀ, ਤਬ ਕੋਪ ਕੀਓ ਗਿਰਜਾ ਮਨ ਮੈਂ।
ਜਦੋਂ ਦੈਂਤਾਂ ਦੀ ਆਵਾਜ਼ ਸੁਣੀ ਨਾ, ਤਾਂ ਫਿਰ ਚੰਡੀ ਨੂੰ ਕ੍ਰੋਧ ਆ ਗਿਆ।
ਚੜ ਸਿੰਘ ਸੋ ਸੰਖ ਬਜਾਏ ਚਲੀ, ਸਭ ਆਯੁਧ ਧਾਰ ਤਬੈ ਤਨ ਮੈਂ।
ਸ਼ੇਰ ਤੇ ਸਵਾਰ ਹੋ ਕੇ ਸ਼ੰਖ ਵਜਾ ਕੇ ਸਾਰੇ ਸ਼ਸਤਰ ਬਸਤਰ ਪਹਿਨ ਕੇ ਚੰਡੀ ਜੰਗ ਨੂੰ ਚੱਲ ਪਈ।
ਗਿਰ ਤੇ ਉਤਰੀ ਦਲ ਬੈਰਨ ਕੇ ਪਰ, ਯੋ ਉਪਮਾ ਉਪਜੀ ਮਨ ਮੈਂ।
ਆਪਣੇ ਪਰਬਤ ਤੋਂ ਇਸ ਤਰ੍ਹਾਂ ਉਤਰੀ, ਮਹਾਰਾਜ ਕਹਿੰਦੇ ਵੈਰੀ ਦੇ ਦਲ ਉੱਤੇ ਮੇਰੇ ਮਨ 'ਚ ਇਉਂ ਉਪਮਾ ਹੁੰਦੀ ਹੈ, ਮੈਨੂੰ ਇਹ ਮਿਸਾਲ ਚੇਤੇ ਆਉਂਦੀ ਹੈ।
ਨਭ ਤੇ ਬੈਰੀ ਲਖ ਛੂਟ ਪਰੀ, ਜਨ ਕੂਕ ਕੁਲੰਗਨ ਕੇ ਗਨ ਮੈਂ।
ਉੱਤੋਂ ਏਦਾਂ ਆਈ ਨਾ ਝਪਟ ਮਾਰ ਕੇ ਦੇਵੀ ਚੰਡੀ ਸ਼ੇਰ ਤੇ ਸਵਾਰ ਹੋ ਕੇ ਪਹਾੜ ਤੋਂ ਉਤਰੀ। ਕਹਿੰਦੇ ਜਿਵੇਂ ਆਕਾਸ਼ ਤੋਂ ਬਹਿਰੀ, ਬਹਿਰੀ ਇੱਕ ਪੰਛੀ ਹੁੰਦਾ, ਬਾਜ ਤੋਂ ਥੋੜਾ ਛੋਟਾ ਸ਼ਿਕਾਰੀ ਪੰਛੀ, ਉਹਦਾ ਚਸ਼ਮ ਕਾਲੀ ਅੱਖ ਦੀ ਭਾ ਮਾਰਦਾ ਹੈ, ਤੇ ਉਹ ਕਹਿੰਦੇ ਆ ਵੀ ਉੱਤੋਂ ਸਿੱਧੀ ਝਪਟ ਮਾਰ ਕੇ ਚਿੜੀਆਂ ਨੂੰ ਤੇ ਪੰਛੀਆਂ ਨੂੰ ਚੁੱਕ ਕੇ ਲੈ ਜਾਂਦਾ। ਕਹਿੰਦੇ ਇਸ ਤਰ੍ਹਾਂ ਲੱਗਦਾ ਜਿਵੇਂ ਆਕਾਸ਼ ਤੋਂ ਬਹਿਰੀ ਉਹ ਕੂੰਜਾਂ ਦੇ ਉੱਤੇ ਜਾਂ ਚਿੜੀਆਂ ਦੇ ਉੱਤੇ ਜਾਂ ਜਿਹੜੇ ਛੋਟੇ ਪੰਛੀ ਨੇ ਤਿੱਤਰ ਬਟੇਰੇ, ਉਹਨਾਂ ਉੱਤੇ ਝਪਟ ਮਾਰ ਰਹੀ ਹੋਵੇ। ਦੈਂਤਾਂ ਨੂੰ ਮਾਰਨ ਵਾਸਤੇ ਇਸ ਤਰ੍ਹਾਂ ਉਤਰੀ ਹੈ।
ਚੰਡ ਕੁਅੰਡ ਤੇ ਬਾਣ ਛੁਟੇ ਇੱਕ ਤੇ ਦਸ ਸੌ ਤੇ ਸਹੰਸ ਤੇ ਵਾਢੇ।
ਚੰਡੀ ਦੇ ਧਨੁਸ਼ ਤੋਂ ਜਿਹੜੇ ਬਾਣ ਚੱਲੇ ਨੇ, ਇੱਕ ਛੱਡਿਆ ਤੇ ਦਸ ਬਣ ਗਏ ਨੇ, ਦਸਾਂ ਤੋਂ ਸੌ ਬਣ ਗਏ ਨੇ, ਤੇ ਸੌ ਤੋਂ ਹਜ਼ਾਰ ਬਣ ਗਏ ਨੇ, ਦਸ ਗੁਣਾ ਵੱਧਦੇ ਜਾਂਦੇ ਨੇ ਚੰਡੀ ਜਿਹੜੇ ਬਾਣ ਛੱਡਦੀ ਹੈ।
ਲੱਛਕ ਹੋਏ ਕਰ ਜਾਏ ਲਗੇ ਤਨ ਦੈਤਨ ਮਾਝ ਰਹੇ ਗੜ ਗਾਢੇ।
ਤੇ ਲੱਖਾਂ ਹੀ ਉਹ ਬਣ ਗਏ ਨੇ ਤੇ ਦੈਂਤਾਂ ਦੇ ਸਰੀਰ ਦੇ ਵਿੱਚ ਜਾ ਕੇ ਖੁੱਭ ਗਏ ਨੇ। ਕਿਸੇ ਦੀ ਛਾਤੀ ਵਿੱਚ, ਕਿਸੇ ਦੇ ਗੋਡੇ 'ਚ, ਕਿਸੇ ਦੇ ਮੋਢੇ ਵਿੱਚ, ਕਿਸੇ ਦੇ ਵੱਖੀ ਵਿੱਚ ਤੀਰ ਵੱਜਾ ਹੈ ਤੇ ਇੰਜ ਪਰੋਏ ਗਏ ਨੇ ਦੈਂਤ।
ਕੋ ਕਵ ਤਾਹੇ ਸਰਾਹ ਕਰੈ ਅਤਿਸੈ ਉਪਮਾ ਜੋ ਭਈ ਬਿਨ ਕਾਢੇ।
ਆ ਕਹਿੰਦੇ ਉਸ ਸੀਨ ਦੀ ਉਪਮਾ ਕਿਹੜਾ ਕਵੀ ਕਰ ਸਕਦਾ? ਜਿਹੜੇ ਉਹਨਾਂ ਦੇ ਸਰੀਰ ਦੇ ਵਿੱਚ ਤੀਰ ਵੱਜੇ ਹੋਏ ਨੇ, ਜਿਹੜੇ ਉਹ ਤੀਰਾਂ ਨਾਲ ਰਾਖਸ਼ ਪਰੋਏ ਖੜੇ ਨੇ, ਉਹ ਕਹਿੰਦੇ ਉਹਨਾਂ ਬਾਰੇ ਕਿਹੜਾ ਕਵੀ ਬਿਆਨ ਕਰ ਸਕਦਾ? ਅਤਿਸੈ ਉਪਮਾ, ਬਹੁਤ ਵੱਡੀ ਉਪਮਾ ਹੈ ਜੋ ਤੀਰ ਕੱਢੇ ਤੋਂ ਬਿਨਾਂ ਹੋ ਰਹੀ ਹੈ। ਭਾਵ ਤੀਰ ਅਜੇ ਵਿੱਚ ਹੀ ਨੇ ਸਰੀਰਾਂ ਦੇ ਪਰੋਏ ਹੋਏ, ਉਹ ਕਿੱਦਾਂ ਦੇ ਲੱਗਦੇ ਨੇ ਵੀ ਕੱਢੇ ਤੋਂ ਬਿਨਾਂ ਤੀਰ, ਉਹਦਾ ਮਹਾਰਾਜ ਅਗਲੀ ਪੰਕਤੀ 'ਚ ਬਿਆਨ ਕਰਦੇ ਨੇ। ਹਾਂਜੀ।
ਫਗਨ ਪਉਨ ਕੇ ਗੋਨ ਪਏ ਜਨ ਪਾਤ ਵਿਹੀਨ ਰਹੇ ਤਰ ਠਾਢੇ।
ਕਹਿੰਦੇ ਜਿਵੇਂ ਫੱਗਣ ਦੀ ਹਵਾ ਚੱਲਣ ਨਾਲ, ਫੱਗਣ ਦੇ ਮਹੀਨੇ, ਫਰਵਰੀ ਦੇ ਮਹੀਨੇ ਤੇਜ਼ ਹਵਾਵਾਂ ਚੱਲਦੀਆਂ ਨੇ ਜਦੋਂ, ਤੇ ਪੱਤ ਝੜ ਦੀ ਮੌਸਮ ਹੁੰਦੀ ਹੈ, ਪੁਰਾਣੇ ਪੱਤੇ ਸਾਰੇ ਝੜ ਜਾਂਦੇ ਨੇ ਤੇ ਦਰਖਤ ਤੇ ਉਹਨਾਂ ਦੀਆਂ ਟਾਹਣੀਆਂ ਨਹੀਂ ਏਦਾਂ ਖੁੱਲੀਆਂ ਹੋਈਆਂ ਦਿਖਦੀਆਂ, ਪੱਤਾ ਕੋਈ ਹੁੰਦਾ ਨਹੀਂ, ਸਿੱਧੇ ਦਰਖਤ ਦੇ ਆਲੇ ਦੁਆਲੇ ਟਾਹਣੀਆਂ, ਏਦਾਂ ਸੂਰਮਿਆਂ ਦੇ ਸਰੀਰ 'ਚ ਤੀਰ ਗੱਡੇ ਹੋਏ ਨਜ਼ਰ ਆਉਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਕਿੱਥੋਂ ਉਪਮਾ ਲੱਭ ਕੇ ਲਿਆਏ। ਕਹਿੰਦੇ ਏਦਾਂ ਮੇਰੇ ਮਨ 'ਚ ਉਪਮਾ ਹੋਈ ਹੈ, ਕੋ ਕਵਿ ਤਾਹੇ ਸਰਾਹੇ ਕਰੈ, ਕਿਹੜਾ ਕਵੀ ਉਹਦੀ ਉਪਮਾ ਕਰ ਸਕਦਾ ਹੈ? ਅਤਿਸੈ ਉਪਮਾ, ਬਹੁਤ ਵੱਡੀ ਉਪਮਾ ਜੋ ਭਈ ਬਿਨ ਕਾਢੇ, ਜੋ ਤੀਰ ਕੱਢਿਆਂ ਤੋਂ ਬਿਨਾਂ ਉਹ ਕਿੱਦਾਂ ਦੇ ਲੱਗ ਰਹੇ ਸਨ ਸੂਰਮੇ ਜਿਨ੍ਹਾਂ ਦੇ ਸਰੀਰ 'ਚ ਤੀਰ ਵੱਜੇ ਸਨ, ਜਿਵੇਂ ਦਰਖਤ ਦੇ ਪੱਤੇ ਝੜ ਗਏ ਹੋਣ ਤੇ ਟਾਹਣੀਆਂ ਉਹਦੇ ਆਲੇ ਦੁਆਲੇ ਨਿਕਲੀਆਂ ਹੋਣ, ਇਸ ਤਰ੍ਹਾਂ ਮਹਾਰਾਜ ਮੈਨੂੰ ਕਲਗੀਧਰ ਪਾਤਸ਼ਾਹ ਕਹਿੰਦੇ ਖਿਆਲ ਆਇਆ ਹੈ। ਹਾਂਜੀ।
ਸਵਈਆ। ਮੁੰਡ ਲਈ ਕਰਵਾਰ ਧਰ ਕੇ ਕੇਹਰ ਕੇ ਅੰਗ ਅੰਗ ਪ੍ਰਹਾਰੇ।
ਮੁੰਡ ਨੇ ਫਿਰ ਤਲਵਾਰ ਮਿਆਨ ਚੋਂ ਖਿੱਚ ਲਈ ਤੇ ਲਲਕਾਰਾ ਮਾਰਿਆ ਬੜੇ ਜ਼ੋਰ ਨਾਲ, ਤੇ ਚੰਡੀ ਦਾ ਜਿਹੜਾ ਸ਼ੇਰ ਸੀ ਨਾ ਉਹਦੇ ਅੰਗ ਅੰਗ ਤੇ ਵਾਰ ਕੀਤਾ। ਕੇਹਰ ਕੇ ਅੰਗ ਅੰਗ ਪ੍ਰਹਾਰੇ, ਕਹਿੰਦੇ ਉਹਨੇ ਕਿ ਸ਼ੇਰ ਦੇ ਲੱਤਾਂ ਤੇ ਵੀ, ਉਹਦੀ ਗਰਦਨ ਤੇ ਵੀ, ਉਹਦੇ ਮੱਥੇ 'ਚ ਵੀ, ਜਿੱਥੇ ਜ਼ੋਰ ਮਾਰ ਸਕਦਾ ਸੀ ਉਹਨੇ ਵਾਰ ਕੀਤੇ ਹਨ।
ਫੇਰ ਦਈ ਤਨ ਦੌਰ ਕੇ ਗੋਰ ਕੋ ਘਾਇਲ ਕੈ ਨਿਕਸੀ ਅੰਗ ਧਾਰੇ।
ਫਿਰ ਉਹਨੇ ਅੱਗੇ ਵੱਧ ਕੇ ਚੰਡੀ ਨੂੰ ਤਲਵਾਰ ਮਾਰੀ ਤੇ ਚੰਡੀ ਦੇ ਸਰੀਰ ਨੂੰ ਚੀਰ ਦਿੱਤਾ ਉਹਨੇ, ਤੇ ਲਹੂ ਦੀਆਂ ਛਿੱਟਾਂ ਜਿਹੜੀਆਂ ਸਨ ਦੂਰ ਤੱਕ ਪਈਆਂ, ਕਹਿੰਦੇ ਵਿੱਚੋਂ ਲਹੂ ਵਗਿਆ ਹੈ ਸਰੀਰ ਦੇ।
ਸਰੋਨ ਪਰਈ ਠਹਿਰੇ ਕਰ ਦੇਤ ਕੇ।
ਕੋਪ ਮਗਵ ਔਰ ਵਿਚਾਰੇ।
ਤਲਵਾਰ ਲਹੂ ਨਾਲ ਭਿੱਜੀ ਉਸ ਚੰਡ ਦੇ ਹੱਥ ਵਿੱਚ ਜਿਹੜੀ ਸੀ, ਉਸ ਉਸ ਵੇਲੇ ਥਰ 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 ਰਹੀ ਸੀ ਮੁੰਡ ਲਈ। ਕਹਿੰਦੇ ਮੁੰਡ ਨੇ ਹੱਥ ਵਿੱਚ ਤਲਵਾਰ ਜਿਹੜੀ ਫੜੀ ਹੋਈ ਸੀ, ਉਹ ਕਿਸ ਤਰ੍ਹਾਂ ਲੱਗ ਰਹੀ ਸੀ, ਕਿੱਦਾਂ ਉਹਦੇ ਬਾਰੇ ਮੇਰੇ ਮਨ 'ਚ ਵਿਚਾਰ ਆਉਂਦਾ, ਕਵੀ ਜੀ ਕਹਿੰਦੇ, ਕਲਗੀਧਰ ਪਾਤਸ਼ਾਹ ਜੀ। ਹਾਂਜੀ।
ਪਾਨ ਗੁਮਾਨ ਸੋ ਖਾਏ ਅਗਾਏ ਮਨੋ ਜਮ ਆਪਣੀ ਜੀਭ ਨਿਹਾਰੇ।
ਮੁੰਡ ਜਦੋਂ ਆਪਣੇ ਹੱਥ 'ਚ ਲਹੂ ਭਿੱਜੀ ਤਲਵਾਰ ਵੇਖ ਰਿਹਾ ਸੀ, ਇੰਜ ਲੱਗ ਰਿਹਾ ਸੀ ਜਿਵੇਂ ਜਮ ਕਹਿੰਦੇ ਬੜੇ ਹੰਕਾਰ ਨਾਲ ਖਾ ਕੇ ਨਾ ਢਿੱਡ ਭਰ ਭਰ ਕੇ ਜੀਵਾਂ ਨਾਲ, ਜੀਵਾਂ ਨੂੰ ਖਾ ਖਾ ਕੇ ਜੰਮ, ਤੇ ਉਸ ਤੋਂ ਬਾਅਦ ਪਾਨ ਖਾ ਕੇ ਆਪਣੀ ਜੀਭ ਦੇਖ ਰਿਹਾ ਹੋਵੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦੇ ਲੱਖਾਂ ਕਰੋੜਾਂ ਜੀਵਾਂ ਨੂੰ ਜੰਮ ਖਾਣ ਤੋਂ ਬਾਅਦ, ਲੱਖਾਂ ਕਰੋੜਾਂ ਅਰਬਾਂ ਖਰਬਾਂ ਜੀਵਾਂ ਨੂੰ ਖਾਣ ਤੋਂ ਬਾਅਦ ਜਦੋਂ ਜੰਮ ਦਾ ਢਿੱਡ ਭਰ ਗਿਆ, ਅਘਾਏ ਮਨੋਂ ਰੱਜ ਗਿਆ, ਤੇ ਫਿਰ ਉਹ ਪਾਨ ਖਾ ਰਿਹਾ ਤੇ ਉਹ ਪਾਨ ਨਾਲ ਉਹਦੀ ਜੀਭ ਲਾਲ ਹੋਈ ਹੈ ਤੇ ਉਹ ਆਪਣੀ ਜੀਭ ਨੂੰ ਦੇਖ ਰਿਹਾ ਹੈ ਵੀ ਮੇਰੀ ਜੀਭ ਕਿੰਨੀ ਲਾਲ ਹੈ। ਇਉਂ ਉਹਦੇ ਹੱਥ ਵਿੱਚ ਤਲਵਾਰ ਮੁੰਡ ਦੇ ਜਿਹੜੀ ਸੀ ਲਹੂ ਨਾਲ ਭਿੱਜੀ ਨਜ਼ਰ ਆਉਂਦੀ ਸੀ।
ਘਾਉ ਕੇ ਦੈਤ ਚਲਿਓ ਜਬ ਹੀ ਤਬ ਦੇਵੀ ਨਿਖੰਗ ਤੇ ਬਾਨ ਸੋ ਕਾਢੇ।
ਜਦੋਂ ਮਾਰ ਕੇ ਮੁੰਡ ਤਲਵਾਰ ਜ਼ਖਮ ਮਾਰ ਕੇ ਚੰਡੀ ਨੂੰ ਜ਼ਖਮੀ ਕਰ ਗਿਆ ਤੇ ਪਿਛਾਂ ਨੂੰ ਮੁੜਿਆ ਵਾਰ ਕੇ ਮਾਰਨ ਲੱਗ ਜਾਣ ਲੱਗਾ, ਤਾਂ ਤੇ ਦੇਵੀ ਨੇ ਆਪਣੇ ਪੱਥੇ ਚੋਂ ਤੀਰ ਕੱਢ ਲਿਆ।
ਕਾਨ ਪ੍ਰਮਾਨ ਲੋ ਖੈਂਚ ਕਮਾਨ ਚਲਾਵਤ ਏਕ ਅਨੇਕ ਹੋਏ ਬਾਢੇ।
ਉਹਨੇ ਕੰਨਾਂ ਦਾ ਖਿੱਚ ਖਿੱਚ ਮਾਰਨੇ ਤੀਰ ਸ਼ੁਰੂ ਕਰ ਦਿੱਤੇ, ਇੱਕ ਤੋਂ ਅਨੇਕਾਂ ਹੀ ਤੀਰ ਹੁੰਦੇ ਗਏ। ਜਿਵੇਂ ਪਹਿਲਾਂ ਵੀ ਦੱਸਿਆ ਨਾ ਵੀ ਇੱਕ ਤੀਰ ਮਾਰਿਆ ਦਸ ਹੋ ਗਏ, ਦਸਾਂ ਚੋਂ ਸੌ ਹੋ ਗਏ, ਸੌ ਤੋਂ ਹਜ਼ਾਰ ਹੋ ਗਏ, ਹਜ਼ਾਰ ਤੋਂ ਲੱਖਾਂ ਹੋ ਗਏ। ਏਦਾਂ ਫਿਰ ਚੰਡੀ ਕੋਲ ਸ਼ਕਤੀ ਸੀ, ਉਹਨੇ ਬਾਣ ਤੇ ਬਾਣ, ਬਾਣ ਤੇ ਬਾਣ ਚਲਾਣੇ ਸ਼ੁਰੂ ਕਰ ਦਿੱਤੇ।
ਮੁੰਡ ਲੈ ਢਾਲ ਦਈ ਮੁਖ ਓਟ ਤਸੇ ਦੇਹ ਮਧ ਰਹੇ ਗੱਡ ਗਾਢੇ।
ਕਹਿੰਦੇ ਮੁੰਡ ਨੇ ਢਾਲ ਲੈ ਕੇ ਨਾ ਉਹ ਤੀਰ ਉਹਦੇ ਉੱਤੇ ਰੋਕ ਲਏ, ਬੜੇ ਤੀਰ ਮਾਰੇ ਚੰਡੀ ਨੇ ਤੇ ਮੁੰਡ ਨੇ ਉਹ ਆਪਣੀ ਢਾਲ ਦੇ ਉੱਤੇ ਤੀਰ ਜਿਹੜੇ ਰੋਕੇ ਨਾ, ਕਹਿੰਦੇ ਧਸੇ ਤੇ ਮੱਧ, ਉਹ ਢਾਲ ਦੇ ਵਿੱਚ ਤੀਰ ਧਸ ਗਏ, ਰਹੇ ਗੱਡ ਗਾਢੇ, ਉਹ ਚੰਗੀ ਤਰ੍ਹਾਂ ਗੱਡੇ ਗਏ, ਬੜੇ ਮਜ਼ਬੂਤੀ ਨਾਲ ਧਸ ਗਏ ਵਿੱਚ ਤੀਰ ਮਾਰੇ ਬੜੇ ਜ਼ੋਰ ਨਾਲ ਸਨ। ਢਾਲ ਦੇ ਵਿੱਚ ਤੀਰ ਲੱਗੇ ਹੋਏ ਕਿਸ ਤਰ੍ਹਾਂ ਲੱਗਦੇ ਨੇ ਉਹ ਵੀ ਸੱਚੇ ਪਾਤਸ਼ਾਹ ਦੱਸਦੇ ਨੇ।
ਮਾਨੋ ਪੂਰਮ ਪੀਠ ਬੈਨੀਠ ਭਏ ਹੈ ਸਹਸ ਫਨ ਕੇ ਫਨ ਠਾਢੇ।
ਕਹਿੰਦੇ ਜਿਵੇਂ ਕੱਛੂ ਕੁੰਮੇ ਦੀ ਪਿੱਠ ਦੇ ਉੱਤੇ ਸ਼ੇਸ਼ ਨਾਗ ਬੈਠਾ ਹੋਵੇ ਤੇ ਉਹਦੇ ਹਜ਼ਾਰਾਂ ਫਣ ਤੁਹਾਨੂੰ ਉੱਠੇ ਹੋਣ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਕਹਿੰਦੇ ਕੱਛੂ ਜਿਹੜਾ ਕੱਛਪ ਅਵਤਾਰ ਹੋਇਆ ਭਗਵਾਨ ਦਾ, ਉਹਦੀ ਵੱਡੀ ਸਾਰੀ ਪਿੱਠ ਹੈ, ਢਾਲ ਉਦਾਂ ਦੀ ਲੱਗਦੀ ਹੈ, ਤੇ ਵਿੱਚੋਂ ਜਿਹੜੇ ਤੀਰ ਨਿਕਲੇ ਹੋਏ ਨੇ, ਉੱਤੇ ਬੰਨੋਂ ਸ਼ੇਸ਼ਨਾਗ ਦੇ ਫਣ ਖਿਲਰੇ ਹੋਏ ਨੇ। ਇਸ ਤਰ੍ਹਾਂ ਸ੍ਰੀ ਕਲਗੀਧਰ ਪਾਤਸ਼ਾਹ ਕਹਿੰਦੇ ਉਹ ਉਹਦੀ ਮੁੰਡ ਦੀ ਢਾਲ ਦਾ ਉਸ ਵੇਲੇ ਸੀਨ ਬਣ ਗਿਆ। ਹਾਂਜੀ।
ਸਿੰਘੈ ਪ੍ਰੇਰ ਕੈ ਆਗੇ ਪਈ ਕਰ ਮੈਂ ਅਸਲੈ ਬਰ ਚੰਡ ਸੰਭਾਰਿਓ।
ਸ਼ੇਰ ਨੂੰ ਪ੍ਰੇਰ ਕੇ ਫਿਰ ਅੱਗੇ ਹੋਈ ਹੈ। ਸਿੰਘ ਹੈ ਪ੍ਰੇਰ ਕੇ ਅੱਗੇ ਪਈ, ਸ਼ੇਰ ਨੂੰ ਪ੍ਰੇਰ ਕੇ ਅੱਗੇ ਹੋਈ ਹੈ। ਕਰ ਮੈਂ ਅਸਲ ਹੈ, ਹੱਥ ਵਿੱਚ ਤਲਵਾਰ ਲੈ ਕੇ ਤੇ ਚੰਡੀ ਨੇ ਫਿਰ ਆਪਣਾ ਆਪ ਸੰਭਾਲਿਆ, ਆਪਣੇ ਬਲ ਵਿੱਚ ਆਈ ਹੈ ਚੰਡੀ।
ਮਾਰ ਕੇ ਧੁਰ ਕੀਏ ਚੱਕ ਚੂਰ ਗਿਰੇ ਅਰ ਪੁਰ ਮਹਾਰਨ ਪਾਰਿਓ।
ਤੇ ਮਾਰ ਮਾਰ ਕੇ ਇਹਨਾਂ ਨੇ ਵੱਡੇ ਵੱਡੇ ਚਕਨਾ ਚੂਰ ਕਰਤੇ ਵੈਰੀ ਦੇ, ਤਾਂ ਉਹਨੇ ਕਹਿੰਦੇ ਵੀ ਲਾਹੂ ਆਹੂ ਲਾਹ ਦਿੱਤੇ। ਗਿਰੇ ਅਰ ਪੂਰ, ਪੂਰਾਂ ਦੇ ਪੂਰ ਵੈਰੀ ਦੇ ਡਿੱਗੇ ਉੱਥੇ ਮੈਦਾਨੇ ਜੰਗ ਵਿੱਚ। ਮਹਾਰਣ ਪਾਰਿਓ, ਬੜਾ ਭਿਆਨਕ ਯੁੱਧ ਚੰਡੀ ਨੇ ਕੀਤਾ ਹੈ।
ਫੇਰ ਕੇ ਘੇਰ ਲਿਓ ਰਨ ਮਾਹੇ ਸੋ ਮੁੰਡ ਕੋ ਮੁੰਡ ਜੁਦਾ ਕਰ ਮਾਰਿਓ।
ਤੇ ਆਪਣੇ ਸ਼ੇਰ ਨੂੰ ਘੁਮਾ ਕੇ ਨਾ ਉਹਨੇ, ਜਿਵੇਂ ਜਵਾਨ ਘੋੜਾ ਘੁਮਾਉਂਦੇ ਨੇ, ਉਹ ਸ਼ੇਰ ਤੇ ਸਵਾਰ ਸੀ, ਉਹਨੇ ਆਪਣੇ ਸ਼ੇਰ ਨੂੰ ਮੋੜਾ ਦਿੱਤਾ ਤੇ ਵੈਰੀ ਨੂੰ ਰਣ ਮਾਹੇ ਮੈਦਾਨੇ ਜੰਗ ਵਿੱਚ ਅੱਗੋਂ ਦੀ ਅੱਗੇ ਘੇਰ ਲਿਆ ਤੇ ਮਾਰੀ ਤਲਵਾਰ, ਖੰਡਾ ਮਾਰਿਆ ਤੇ ਮੁੰਡ ਦਾ ਸਿਰ ਲਾਹ ਕੇ ਆਓ ਮਾਰਿਆ। ਮੁੰਡ ਕੋ ਮੁੰਡ ਜੁਦਾ ਕਰ ਮਾਰਿਓ। ਕਹਿੰਦੇ ਮੁੰਡ ਦਾ ਉਹਦਾ ਨਾਂ ਸੀਗਾ ਤੇ ਉਹਦਾ ਮੁੰਡ ਯਾਨੀ ਸਿਰ, ਜਿਹੜਾ ਮੁੰਡ ਦਾ ਸਿਰ ਸੀ ਉਹਦੇ ਧੜ ਨਾਲੋਂ ਜੁਦਾ ਕਰਤਾ, ਵੱਖਰਾ ਕਰ ਦਿੱਤਾ।
ਐਸੇ ਪਰਿਓ ਧਰ ਉਪਰ ਜਾਏ ਜਿਉ ਬੇਲਹਿ ਤੇ ਕਦੂਆ ਕੱਟ ਡਾਰਿਓ।
ਧਰਤੀ ਤੇ ਇਉਂ ਡਿੱਗਾ ਜਿਵੇਂ ਵੇਲ ਨਾਲੋਂ ਕੱਦੂ ਜਾ ਕੇ ਪਰਾਂ ਡਿੱਗਦਾ। ਜਿਵੇਂ ਭਾਈ ਰਤਨ ਸਿੰਘ ਜੀ ਲਿਖਦੇ, ਜਦੋਂ ਮੱਸੇ ਨੂੰ ਭਾਈ ਮਤਾਬ ਸਿੰਘ ਤਲਵਾਰ ਦਾ ਵਾਰ ਕੀਤਾ ਨਾ, ਕਹਿੰਦੇ ਇਹ ਮੱਸੇ ਕੋ ਇਮ ਸੀਸ ਉਤਾਰਿਓ, ਜਨ ਕਰ ਬੇਲੋਂ ਕਦੂਆ ਟਾਰਿਓ। ਜਿਵੇਂ ਬੇਲ ਨਾਲੋਂ ਕੱਦੂ ਲਾਹ ਕੇ ਸੁੱਟੀਦਾ, ਏਦਾਂ ਕਲਗੀਧਰ ਪਾਤਸ਼ਾਹ ਕਹਿੰਦੇ ਚੰਡੀ ਨੇ ਮੁੰਡ ਦਾ ਸਿਰ ਲਾਹ ਸੁੱਟਿਆ।
ਸਵਈਆ। ਸਿੰਘ ਚੜੀ ਮੁਖ ਸੰਖ ਬਜਾਵਤ ਜੋ ਕੰਨ ਮੈਂ ਤੜਤਾ ਦੁੱਤ ਮੰਡੀ।
ਸ਼ੇਰ ਤੇ ਚੜ੍ਹੀ ਹੋਈ ਸੰਖ ਵਜਾਂਦੀ ਹੋਈ ਇਸ ਤਰ੍ਹਾਂ ਸੋਹਣੀ ਲੱਗ ਰਹੀ ਸੀ ਚੰਡੀ, ਜਿਵੇਂ ਬੱਦਲਾਂ ਦੇ ਵਿੱਚ ਬਿਜਲੀ ਲਿਸ਼ਕਦੀ ਹੋਵੇ। ਕਹਿੰਦੇ ਸਿੰਘ ਚੜ੍ਹੀ, ਸ਼ੇਰ ਤੇ ਚੜ੍ਹੀ, ਮੁਖ ਸੰਖ ਵਜਾਵਤ, ਮੂੰਹ ਤੋਂ ਸੰਖ ਵਜਾ ਰਹੀ ਹੈ। ਇਸ ਤਰ੍ਹਾਂ ਲੱਗਦੀ ਸੀ ਜਿਵੇਂ ਬੱਦਲਾਂ 'ਚ ਬਿਜਲੀ ਲਿਸ਼ਕਦੀ ਹੈ, ਸੁੰਦਰ ਸਰੂਪ ਵਿੱਚ ਸ਼ੋਭਾ ਪਾ ਰਹੀ ਸੀ ਜਗਤ ਮਾਤ ਚੰਡਕਾ।
ਚਕਰ ਚਲਾਏ ਗਿਰਾਏ ਦਇਓ ਅਰ ਭਾਜਤ ਦੈਤ ਬੜੇ ਬਰ ਬੰਡੀ।
ਤੇ ਆਪਣੀ ਉਂਗਲ ਤੋਂ ਚੱਕਰ ਚਲਾ ਚਲਾ ਕੇ ਨਾ ਵੱਡੇ ਵੱਡੇ ਵੈਰੀਆਂ ਦੇ ਸਿਰ ਉਡਾਈ ਜਾਂਦੀ ਸੀ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਥੱਲੇ ਵਿਛਾਈ ਜਾਂਦੀ ਸੀ। ਗਿਰਾਏ ਦਿਓ, ਬੜੇ ਬੜੇ ਸੂਰਮੇ ਗਿਰਦੇ ਸਨ। ਚੱਕਰ ਤੇ ਉਂਝ ਚਲਾ ਦਈਏ ਨਾ ਤੇ ਦਸ ਵੀਹ ਪੰਜਾਹ ਬੰਦਾ ਅੱਗੋਂ ਤੁਹਾਨੂੰ ਪਿਆ ਹੋਵੇ ਤੇ ਇੱਕ ਚੱਕਰ ਛੱਡੋ ਤੇ ਪੰਜਾਹ ਉਂਝ ਹੀ ਡਿੱਗ ਜਾਣਗੇ।
ਸਾਡੇ ਪਿਤਾ ਜੀ, ਬਾਬਾ ਜੀ, ਬਾਬਾ ਚਾਨਣ ਸਿੰਘ ਜੀ, ਉਹਨਾਂ ਦੇ ਨਾਲ ਬਾਬਾ ਸਚਾਲਾ ਸਿੰਘ ਜੀ, ਬਾਬਾ ਜੋਧ ਸਿੰਘ ਜੀ, ਬਾਬਾ ਭਗਤ ਸਿੰਘ ਜੀ। ਇਹ ਸਨ ਚੌਂਹਠ ਪੈਂਹਠ ਵਿੱਚ ਜੰਗ ਹੋਇਆ ਸੀ ਬਾਬੇ ਸਚਾਲਾ ਸਿੰਘ ਦੇ ਪੜਾਅ ਤੇ, ਤੇ ਸਾਡੇ ਜਨਮ ਤੋਂ ਪਹਿਲੇ ਦਾ ਬਚਨ ਹੈ। ਪਿਤਾ ਜੀ ਕਹਿੰਦੇ ਸਾਨੂੰ ਦੋ ਢਾਈ ਸੌ ਬੰਦਾ ਪੈ ਗਿਆ ਤੇ ਉਹਨਾਂ ਕੋਲ ਪੱਥਰ ਰੋੜੇ ਬੜਾ ਕੁਛ ਤੇ ਡਾਂਗਾ ਸੋਟੇ ਤੇ ਪੁਲਿਸ ਵੀ ਉਹਨਾਂ ਵਾਲੀ। ਤੇ ਬਾਬਾ ਸਚਾਲਾ ਸਿੰਘ ਜੀ ਤੇ ਅਸੀਂ ਕਹਿੰਦੇ ਚਾਰਾਂ ਨੇ ਢਾਈ ਤਿੰਨ ਸੌ ਦਾ ਮੁਕਾਬਲਾ ਕੀਤਾ। ਜਦੋਂ ਸਾਡੇ ਵੱਲੋਂ ਆਏ ਨਾ, ਕਹਿੰਦੇ ਨਾਲ ਇੱਕ ਨਿਹੰਗ ਸਿੰਘ ਸੀ ਜੋਧ ਸਿੰਘ। ਜੋਧ ਸਿੰਘ ਕੋਲ ਚੱਕਰ ਬੜੇ ਹੁੰਦੇ ਸੀ, ਗਲ ਵਿੱਚ ਵੀ ਪਾ ਛੱਡਦਾ ਸੀ, ਦਮਾਲੇ ਤੇ ਵੀ, ਮੋਢੇ ਤੇ ਵੀ, ਤੇ ਪੱਚੀ ਤੀਹ ਪੰਜਾਹ ਚੱਕਰ ਤੇ ਉਹਦੇ ਕੋਲ ਹੁੰਦੇ ਹੀ ਸੀ। ਤੇ ਬਾਪ ਪਿਤਾ ਜੀ ਕਹਿੰਦੇ ਚੱਕਰ ਫੜਾ ਜੋਧ ਸਿੰਘ ਸਾਨੂੰ। ਜਦੋਂ ਚੱਕਰ ਫੜ ਕੇ ਸਾਡੇ ਪਿਤਾ ਜੀ ਚੱਕਰ ਚਲਾ ਲੈਂਦੇ ਸੀ। ਜਦੋਂ ਪਹਿਲਾ ਚੱਕਰ ਛੱਡਿਆ ਨਾ ਤੇ ਸੱਤ ਅੱਠ ਬੰਦੇ ਉਹ ਜਿਹੜੀ ਪਿੰਡਾਂ ਦੇ ਆਲੇ ਦੁਆਲੇ ਖਾਲ ਪੁੱਟੀ ਹੁੰਦੀ ਹੈ ਮਿੱਟੀ ਵਾਲੀ, ਉਹਦੇ 'ਚ ਲੰਮੇ ਪੈ ਗਏ। ਦੂਜਾ ਛੱਡਿਆ, ਸੱਤ ਅੱਠ ਹੋਰ, ਬਾਕੀ ਪਿਛਾਂ ਨੂੰ ਭੱਜ ਗਏ। ਏਦਾਂ ਚੱਕਰ ਜਿਹੜਾ ਨਾ ਇਹ ਬਿਨਾਂ ਮਾਰਿਆ ਵੀ ਡਰਾ ਦੁਸ਼ਮਣ ਨੂੰ ਡਰਾ ਦਿੰਦਾ। ਚੰਡੀ ਚੱਕਰ ਚਲਾਉਂਦੀ ਹੈ ਨਾ ਤੇ ਉਹ ਚੱਕਰਾਂ ਦੀ ਘੂੰਕਰ ਪੈਂਦੀ, ਜਦੋਂ ਚੱਕਰ ਉੱਡਦੇ ਆਉਂਦੇ ਆ ਤੇ ਇੱਕਦਮ ਸਿਰ ਥੱਲੇ ਕਰਦੇ ਆ, ਡਿੱਗਦੇ ਆ ਥੱਲੇ ਨੂੰ। ਅਰ ਭਾਜਤ ਦੈਂਤ ਵੱਡੇ ਬਰ ਬੰਡੀ, ਜਿਹੜੇ ਬੜੇ ਬਲਵਾਨ ਸੀ ਨਾ, ਉਹ ਫਿਰ ਮੈਦਾਨੇ ਜੰਗ ਚੋਂ ਭੱਜ ਜਾਂਦੇ ਹਨ।
ਭੂਤ ਪਿਸਾਚਨ ਮਾਸ ਆਹਾਰ ਕਰੈ ਕਿਲਕਾਰ ਖਿਲਾਰ ਕੈ ਚੰਡੀ।
ਭੂਤਾਂ ਤੇ ਪਿਸਾਚੀਆਂ ਕਹਿੰਦੇ ਮਾਸ ਆਹਾਰ ਕਰਦੀਆਂ। ਭੂਤ ਪਿਸਾਚਨ ਮਾਸ ਆਹਾਰ, ਭੂਤ ਆ ਗਏ ਨੇ ਉਹ ਮਾਸ ਖਾਂਦੇ ਨੇ, ਪਿਸਾਚ ਮਾਸ ਖਾਂਦੇ ਨੇ। ਤੇ ਆਪਣੀਆਂ ਸਿਰ ਦੀਆਂ ਝੰਡੀਆਂ, ਇੱਥੇ ਝੰਡੀ ਦਾ ਅਰਥ ਹੈ ਜਿਹੜੇ ਸਿਰ ਦੇ ਵਾਲ ਹੁੰਦੇ ਨੇ, ਉਹਨਾਂ ਦੀਆਂ ਉਹ ਖਿਲਰੇ ਹੋਏ ਨੇ ਭੂਤਾਂ ਦੇ, ਬੇਤਾਲਾਂ ਦੇ, ਤੇ ਕਿਲਕਾਰੀਆਂ ਮਾਰਦੇ ਨੇ। ਕਰਾਂ ਕਿਲਕਾਰ ਖਿਲਾਰ ਕੇ ਝੰਡੀ, ਝੰਡੀ ਮੈਨੇ ਸਿਰ ਦੇ ਵਾਲ, ਕਹਿੰਦੇ ਸਿਰ ਦੇ ਕੇਸ, ਸਿਰ ਦੀਆਂ ਬੌਰੀਆਂ ਖਿਲਾਰ ਕੇ ਤੇ ਕਿਲਕਾਰੀਆਂ ਮਾਰਦੇ ਖੁਸ਼ ਹੁੰਦੇ ਭੂਤ ਪ੍ਰੇਤ ਵੀ ਸਾਨੂੰ ਖਾਣ ਨੂੰ ਬੜਾ ਖੁੱਲਾ ਮਾਲ ਮਿਲਿਆ ਹੈ।
ਮੁੰਡ ਕੋ ਮੁੰਡ ਉਤਾਰ ਦਇਓ ਅਬ ਚੰਡ ਕੋ ਹਾਥ ਲਗਾਵਤ ਚੰਡੀ।
ਜਦੋਂ ਮੁੰਡ ਦਾ ਸਿਰ ਤਾਂ ਲਾਹਤਾ, ਹੁਣ ਚੰਡ ਦੀ ਵਾਰੀ ਸੀ। ਮੁੰਡ ਕੋ ਮੁੰਡ ਉਤਾਰ ਦਿਓ, ਮੁੰਡ ਦਾ ਸਿਰ ਲਾਹ ਦਿੱਤਾ ਤੇ ਅਬ ਚੰਡ ਕੋ ਹੱਥ ਲਗਾਵਤ ਚੰਡੀ, ਹੁਣ ਚੰਡੀ ਚੰਡ ਨੂੰ ਹੱਥ ਲਾਣ ਲੱਗੀ, ਭਾਵ ਚੰਡ ਨੂੰ ਮਾਰੇਗੀ ਹੁਣ।
ਸਵਈਆ ਮੁੰਡ ਮਹਾਰਨ ਮਧ ਅਨਿਓ ਫਿਰ ਕੈ ਬਰ ਚੰਡ ਤਬੈ ਇਹ ਕੀਨੋ।
ਜਦੋਂ ਮੁੰਡ ਨੂੰ ਮਾਰ ਲਿਆ, ਹੁਣ ਚੰਡੀ ਨੇ ਚੰਡ ਨੂੰ ਮਾਰਨ ਦੀ ਤਿਆਰੀ ਕੀਤੀ, ਇਸ ਤਰ੍ਹਾਂ ਕੀਤੀ, ਇਸ ਤਰ੍ਹਾਂ ਯੁੱਧ ਕੀਤਾ।
ਮਾਰ ਬਿਦਰ ਦਈ ਸਭ ਸੈਨ ਸੋ ਚੰਡ ਕਾ ਚੰਡ ਸੋ ਆਹਵ ਕੀਨੋ।
ਉਹਦੀ ਸਾਰੀ ਫੌਜ ਮਾਰ ਕੇ ਫਨਾਹ ਕਰਤੀ, ਤਬਾਹ ਕਰਤੀ। ਔਰ ਚੰਡਕਾ ਨੇ ਫਿਰ ਚੰਡ ਨਾਲ ਯੁੱਧ ਕੀਤਾ।
ਲੈ ਬਰਛੀ ਕਰ ਮੈਂ ਅਰ ਕੋ ਸਿਰ ਕੈ ਬਰ ਮਾਰ ਜੁਦਾ ਕਰ ਦੀਨੋ।
ਹੱਥ 'ਚ ਬਰਛੀ ਲੈ ਕੇ ਜ਼ੋਰ ਦੇ ਨਾਲ ਉਹਨੇ ਵੈਰੀ ਦਾ ਸਿਰ ਵੱਖ ਕਰ ਦਿੱਤਾ। ਭਾਵ ਲੈ ਬਰਛੀ ਕਰ ਮੈਂ, ਹੱਥ ਵਿੱਚ ਬਰਛੀ ਲੈ ਕੇ, ਅਰ ਕੋ ਸਿਰ, ਵੈਰੀ ਦਾ ਸਿਰ ਜਿਹੜਾ ਸੀ, ਮਾਰ ਜੁਦਾ ਕਰ ਦੀਨੋ, ਉਹ ਮਾਰ ਕੇ ਵੱਖਰਾ ਕਰ ਦਿੱਤਾ ਧੜ ਨਾਲੋਂ।
ਲੈ ਕੇ ਮਹੇਸ਼ ਤ੍ਰਿਸ਼ੂਲ ਗਣੇਸ਼ ਕੋ ਰੁੰਡ ਕੀਓ ਜਨ ਮੁੰਡ ਬਿਹੀਨੋ।
ਮਹਾਰਾਜ ਕਹਿੰਦੇ ਮੈਨੂੰ ਇਸ ਤਰ੍ਹਾਂ ਖਿਆਲ ਫੁਰਿਆ ਹੈ ਜਿਵੇਂ ਸ਼ਿਵ ਜੀ ਨੇ ਤਰਸੂਲ ਲੈ ਕੇ ਗਣੇਸ਼ ਦਾ ਸਿਰ ਲਾਹ ਦਿੱਤਾ ਹੋਵੇ। ਤੇ ਜਦੋਂ ਗਣੇਸ਼ ਜੀ ਜਿਹੜੇ ਸਨ ਨਾ, ਉਹ ਸ਼ਿਵ ਜੀ ਮਾਤਾ ਨੇ, ਇਹ ਮਾਤਾ ਪਾਰਬਤੀ ਨੇ ਆਪਣੇ ਸਰੀਰ ਦੀ ਮੈਲ ਤੋਂ ਬਣਾਏ ਸਨ। ਆਪਣੇ ਤਨ ਦੀ ਮੈਲ ਤੋਂ ਗਣੇਸ਼ ਜੀ ਬਣਾ ਕੇ ਤੇ ਬੂਹੇ ਦੇ ਪਹਿਰੇ ਤੇ ਖੜੇ ਕਰਤੇ। ਮੈਂ ਇਸ਼ਨਾਨ ਕਰ ਲਵਾਂ ਪੁੱਤਰ, ਤੂੰ ਬਾਹਰ ਖਲੋ। ਗਣੇਸ਼ ਜੀ ਖਲੋਤੇ, ਸ਼ਿਵ ਜੀ ਬਾਹਰੋਂ ਆ ਗਏ। ਹੁਣ ਗਣੇਸ਼ ਜੀ ਨੂੰ ਕੀ ਪਤਾ ਵੀ ਕੌਣ ਹੈ। ਉਹ ਕਹਿੰਦੇ ਬਾਹਰ ਖੜਾ ਰਹੋ, ਮਾਤਾ ਜੀ ਇਸ਼ਨਾਨ ਕਰ ਰਹੇ ਨੇ। ਉਹ ਸ਼ਿਵ ਜੀ ਕਹਿੰਦਾ ਇਹ ਕੌਣ ਆ ਗਿਆ, ਮੇਰਾ ਮੇਰਾ ਘਰ ਹੈ, ਮੇਰੀ ਘਰ ਵਾਲੀ ਹੈ, ਇਹ ਕੌਣ? ਉਹਨੇ ਮਾਰਿਆ ਤਰਸੂਲ ਤੇ ਉਹਦਾ ਸਿਰ ਲਾਹ ਦਿੱਤਾ। ਤੋ ਇੱਥੇ ਮਹਾਰਾਜ ਦਸਵੇਂ ਪਾਤਸ਼ਾਹ ਮਿਸਾਲ ਦਿੰਦੇ ਆ, ਜਿਵੇਂ ਸ਼ਿਵ ਜੀ ਨੇ ਗਣੇਸ਼ ਦਾ ਸਿਰ ਲਾਹ ਦਿੱਤਾ ਸੀ, ਬਾਅਦ ਵਿੱਚ ਹਾਥੀ ਦਾ ਸਿਰ ਲਾਇਆ ਸੀ। ਪਹਿਲਾਂ ਉਹਦਾ ਸਰੀਰ ਹੋਰ ਤਰ੍ਹਾਂ ਦਾ ਸਰੂਪ ਸੀ, ਫਿਰ ਹਾਥੀ ਵਾਲਾ ਲਾਤਾ ਸੀ। ਤੋ ਕਹਿੰਦੇ ਜਿਵੇਂ ਸ਼ਿਵ ਜੀ ਨੇ ਗਣੇਸ਼ ਦਾ ਸਿਰ ਲਾਹ ਦਿੱਤਾ, ਏਦਾਂ ਫਿਰ ਚੰਡੀ ਨੇ ਚੰਡ ਦਾ ਸਿਰ ਲਾਹ ਦਿੱਤਾ।
ਇਤ ਸ੍ਰੀ ਮਾਰਕੰਡੇ ਪੁਰਾਣੇ ਸ੍ਰੀ ਚੰਡੀ ਚਰਿਤ੍ਰ ਚੰਡ ਮੁੰਡ ਬਧੈ ਚਤੁਰਥ ਧਿਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।